ਮੈਂ ਤਿਉਹਾਰ ਬਹੁਤ ਵਧੀਆ ਤਿਉਹਾਰ ਹੈ। ਇਹ ਤਿਉਹਾਰ 'ਤੇ ਗੁੱਡੀਆਂ ਲੋਕ ਮਜ਼ਾ ਕਰਦੇ, ਗੁੱਡੀਆਂ ਉਡਾਉਂਦੇ, ਪਰ ਇਹ ਤਿਉਹਾਰ ਨੂੰ ਧੁੰਦ ਨੇ ਅਤੇ ਹਵਾ ਨੇ ਥੋੜ੍ਹਾ ਜਿਹਾ ਖਰਾਬ ਕਰਤਾ ਆ। ਅਤੇ ਦੇਖੋ ਹੁਣ ਹਜੇ ਪਿਆ ਥੋੜ੍ਹਾ ਜਿਹਾ ਟਾਈਮ, ਦੇਖੋ ਹਵਾ ਚੱਲਦੀ ਹੈ ਕਿ ਨਹੀਂ ਚੱਲਦੀ। ਰੱਬ ਕਰੇ ਚੱਲ ਪਏ ਹਵਾ ਅਤੇ ਧੁੰਦ ਵੀ ਥੋੜ੍ਹੀ ਲੱਥ ਜਾਵੇ ਅਤੇ ਲੋਕ ਸਾਰੇ ਤਿਉਹਾਰ ਨੂੰ ਵਧੀਆ ਮਨਾ ਪਾਉਣ।
ਤੁਸੀਂ ਗੁੱਡੀਆਂ ਲੈ ਕੇ ਆਏ ਹੋ, ਕਿੰਨੀਆਂ ਗੁੱਡੀਆਂ ਲੈ ਕੇ ਡੋਰ ਆਏ, ਕਿੰਨਾ ਕੁ ਇੰਜੋਏ ਕਰਦੇ ਹੋ?
ਹਾਂ, ਗੁੱਡੀਆਂ ਤਾਂ ਆਪਾਂ ਪੰਜ ਛੇ ਹਜ਼ਾਰ ਦੀਆਂ ਲੈ ਕੇ ਆਏ ਹਾਂ, ਪਰ ਉਹ ਜੇ ਹਵਾ ਚੱਲੇਗੀ ਉਹ ਵੀ ਘੱਟ ਪੈਣੀਆਂ ਜੇ ਇਸ ਹਵਾ ਤੇਜ਼ ਚੱਲੇਗੀ ਤਾਂ ਮਜ਼ਾ ਆਉਂਦਾ ਤਿਉਹਾਰ ਨੂੰ ਮਨਾ ਕੇ।
ਜਿੱਦਾਂ ਦੀਵਾਲੀ ਮਨਾਉਂਦੇ ਆ, Lohri ਮਨਾਉਂਦੇ, Lohri ਹੋਲੀ ਮਨਾਉਂਦੇ ਆ,
ਹਾਂਜੀ, ਜਿੱਦਾਂ ਦੀਵਾਲੀ ਮਨਾਉਂਦੇ ਹਾਂ, Lohri ਮਨਾਉਂਦੇ ਹਾਂ, ਹੋਲੀ ਮਨਾਉਂਦੇ ਹਾਂ, ਉੱਦਾਂ Lohri ਮਨਾਉਂਦੇ ਹਾਂ, ਪਰ Lohri 'ਤੇ ਜ਼ਿਆਦਾ ਤਿਉਹਾਰ ਲੋਕ ਇੰਜੋਏ ਕਰਦੇ ਆ ਇਹ ਤਿਉਹਾਰ ਨੂੰ।
ਕੀ ਅਰਦਾਸ ਕਰਦੇ ਹੋ?
ਰੱਬ ਅੱਗੇ ਅਰਦਾਸ ਕਰਦੇ ਕਿ ਹਵਾ ਚਲਾ ਦਿਓ ਅਤੇ ਧੁੰਦ ਢਾਰੋ ਬਸ।
Lohri ਦਾ ਤਿਉਹਾਰ ਕੀ ਖਰੀਦ ਬਜ਼ਾਰੀ ਚੰਗੀ ਚੱਲਦੀ ਵੀ ਗਈ ਸੀ ਤੇ ਸੋਚਿਆ ਸੀ ਕਿ ਚਲੋ ਮੌਸਮ ਖੁੱਲ੍ਹੇਗਾ, ਬੱਚਿਆਂ ਨਾਲ ਇੰਜੋਇਮੈਂਟ ਕਰਾਂਗੇ। ਬਹੁਤ ਗੁੱਡੇ ਲੈ ਕੇ ਜਾਣ ਡੇ ਸਾ ਘਰ। ਬਸ ਹੁਣ ਵੇਖਣ ਡਿਆ ਮੌਸਮ ਕਰਕੇ ਥੋੜ੍ਹਾ ਜਿਹਾ ਕੰਮ ਰੁਕਿਆ ਹੋਇਆ। ਜੋ ਪਰਮਾਤਮਾ ਅੱਗੇ ਕਿਰਪਾ ਹੈਗੀ ਆ, ਅਰਦਾਸ ਕਰਦੇ ਪਏ ਆ ਕਿ ਕਿੰਨਾ ਮੌਸਮ ਥੋੜ੍ਹਾ ਵਧੀਆ ਹੋ ਜਾਏ, ਧੁੱਪ ਲੱਗ ਜੇ, ਚਲੋ ਹਰ ਦੁਕਾਨਦਾਰ ਦਾ ਚਲੋ ਬਿਜ਼ਨਸ ਥੋੜ੍ਹਾ ਜਿਹਾ ਤੁਰੇ।
ਤੇ ਕਿੰਨੀ ਕੁ ਅਰਦਾਸ ਬੇਨਤੀ ਕਰਦੇ ਹੋ ਜੀ Lohri ਦਾ ਤਿਉਹਾਰ ਬੜਾ ਵਧੀਆ ਤਰੀਕੇ ਨਾਲ ਮਨਾਇਆ ਜਾਵੇ?
ਦੇਖੋ ਜੀ, ਅਸੀਂ ਕਹਿੰਦੇ ਵੀ ਯਾਰ ਜਿੱਦਾਂ ਦੀਵਾਲੀ ਮਨਾਈ ਗਈ ਸੀ, ਰੱਖੜੀ ਮਨਾਈ ਜਾਂਦੀ ਗਈ ਆ, ਵਿਸਾਖੀ ਮਨਾਈ ਜਾਂਦੀ, ਇੱਦਾਂ Lohri ਦਾ ਤਿਉਹਾਰ ਮਨਾਇਆ ਜਾਂਦਾ। ਅਗਰ ਪੰਜ ਸਾਲ ਹੋ ਗਏ ਨੇ, ਪਰ ਪੰਜ ਸਾਲ ਦੇ ਵਿੱਚ ਦੁਕਾਨਦਾਰਾਂ ਨੂੰ ਕਾਫੀ ਇੰਨਾ ਬੈਨੀਫਿਟ ਨਹੀਂ ਹੋਣ ਡਿਆ ਹੈਗਾ। ਬਸ
ਕਿਸ ਤਰ੍ਹਾਂ ਇੰਜੋਏ ਕਰਦੇ ਹੋ? ਗੁੱਡੀ ਗਾਡੀ ਘਰ ਲੈ ਕੇ ਜਾ ਰਹੇ ਹੋ?
ਜੋ ਆਏ ਬਸ ਹੁਣ ਬੱਚਿਆਂ ਵਾਸਤੇ ਲੈ ਕੇ ਜਾਂਦੇ, ਬੱਚਾ ਕਹਿੰਦਾ ਪਾਪਾ ਮੈਂ ਵੱਡਾ ਗੁੱਡਾ ਉਡਾਉਣਾ ਹੈਗਾ, ਤੇ ਮੈਂ ਫਿਰ ਬੱਚਿਆਂ ਵਾਸਤੇ ਮੈਂ ਕਿਹਾ ਇੱਕ ਲੈ ਚੱਲਦੇ ਵੱਡਾ ਗੁੱਡਾ। ਤੇ ਬਾਕੀ ਚਲੋ ਵਾਹਿਗੁਰੂ ਦੀ ਮੇਰਾ ਨਾਲ ਚਲੋ ਮੌਸਮ ਖੁੱਲ ਜੇ, ਸਭ ਤੋਂ ਵਧੀਆ ਹੈਗਾ ਸਾਰਿਆਂ ਵਾਸਤੇ ਮੌਸਮ ਖੁੱਲ ਜੇ। ਸਾਰਿਆਂ ਨੂੰ ਹੈਪੀ Lohri ਦੀ, ਨਵੇਂ ਨਵੇਂ ਸਾਲ ਦੀ ਵਧਾਈ ਹੋਵੇ। ਗੁਰਬਖਸ਼ ਸਿੰਘ ਦੀ, ਗੁਰੂ ਬਾਬਾ ਦੀ, ਗੁਰੂ ਗੋਬਿੰਦ ਸਿੰਘ ਜੀ ਦੀ ਵੀ ਬਰਥਡੇ ਦੀ ਸਾਰਿਆਂ ਨੂੰ ਵਧਾਈ ਹੋਵੇ।